ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੀ ਆ। ਸਾਰੀਆਂ ਸੂਈਆਂ ਵਾ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਇਹ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਜਾਂ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ, ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਬੂੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਜੀ।
ਹਾਂਜੀ।
ਅੱਜ ਹੈਗੀਆਂ ਦੋ ਗਾਵਾਂ ਤੇ ਇੱਕ ਝੋਟੀ ਆ, ਹਨਾ?
ਇੱਕ ਝੋਟੀ ਯਾਰ ਭਾਜੀ। ਹਾਂਜੀ।
ਠੀਕ ਆ,
ਨਾਰਮਲ ਰੇਟ ਹੋਣਗੇ ਭਾਜੀ।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਝੋਟੀ ਤੋਂ ਕਰ ਲਈਏ।
ਇਹ ਝੋਟੀ ਤੇ ਝੋਟੀ ਯਾਰ ਭਾਜੀ, ਪਹਿਲਾ ਸੂਆ ਝੋਟੀ ਸੂਈ ਜੋ, ਬੱਚਾ ਨਹੀਂ ਹੈਗਾ, ਮਹੀਨੇ ਕੁ ਦੀ ਸੂਈ ਜੋ, ਬੱਚਾ ਇਹਦਾ ਮਰ ਗਿਆ ਸੀ।
ਅੱਛਾ ਅੱਛਾ,
ਦੁੱਧ ਭਾਈ 7 ਕਿਲੋ ਐ ਤਿਆਰ ਹੋਊਗਾ, ਬਿਨਾਂ ਟੀਕੇ ਬਿਨਾਂ ਪਹਾੜੇ ਤੋਂ।
ਹੈਗਾ 7 ਕਿੱਲੋ।
ਹਾਂਜੀ ਭਾਜੀ, ਠੰਡੀ ਸੀਲ।
ਅੱਛਾ, 7 ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ, ਉਹ ਤੁਸੀਂ ਆਪਣਾ ਆਪ ਚਵਾਈ ਕਰਕੇ ਲੈ ਜਾਣਾ।
ਹਾਂਜੀ।
ਬਾਕੀ ਵੀਰ ਜੀ ਮਿਲਦੀ ਇਦਾਂ ਹੀ ਤਾਂ ਠੰਡੀ ਇਦਾਂ ਇਦਾਂ ਹੀ ਵੀਰ ਜੀ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ। ਨਾ ਦੇਖ ਸਕਦੇ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾਓ ਤੇ ਇਸ ਤਰ੍ਹਾਂ ਹੀ ਧਾਰ ਤੇ ਇਹਨੇ ਜਿਹੜਾ ਵਾ ਮਿਲ ਪੈਣਾ।
ਕੋਈ ਵੀਰ ਜੀ ਪਹਾੜਾ ਨਹੀਂ ਜੇ, ਕੋਈ ਟੀਕਾ ਨਹੀਂ।
ਅੱਛਾ,
ਠੀਕ ਹੈ, ਆ ਵਿਖਾ ਚਵਾ।
ਥੋੜ੍ਹਾ ਸਾਡੇ ਤੋਂ ਡਰਦੀ ਆ।
ਹਾਂ,
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ। ਠੀਕ ਹੈ ਜੀ।
ਐ ਸਾਫ ਚਵਾ ਜੀ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ, ਹੈ ਬਾਕੀ ਠੰਡੀ ਸੀ।
ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਭਾਜੀ ਇਹਦਾ ਛੋਟਾ ਜਿਹਾ ਕਰ ਦੇਣਾ, ਮੁੱਲ ਕਰਾਉਣ ਭਾਵੇਂ 55 ਕਰਾ ਲਓ, ਜਿਹੜੀ ਝੋਟੀ ਦੇਣੀ 50,000 ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, 50,000 ਦੀ ਝੋਟੀ ਦੇ।
ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਠੀਕ ਆ,
ਬਾਕੀ ਭਾਈ ਠੰਡੀ ਸੀਲ ਝੋਟੀ ਆ, ਨਾ ਇਹਨੂੰ ਟੀਕਾ ਲੋੜ, ਨਾ ਇਹਨੂੰ ਪਹਾੜੇ ਦੀ ਲੋੜ ਆ।
ਠੀਕ ਆ। ਤੇ ਬਾਕੀ ਇਹ ਆ ਵੀ ਦੁੱਧ ਕੋਈ ਤੁਹਾਡੇ ਘਰੋਂ ਚੋ ਕੇ ਲੈ ਜੇ, ਹਨਾ?
ਦੁੱਧ ਭਾਈ ਤਸੱਲੀ ਕਰ ਖੜੇ।
ਠੀਕ ਹੈ ਜੀ। 50,000 ਚੋਂ ਕਹਿੰਦੇ ਕਿ ਮਾਨਤਾਨ ਜਿਹੜਾ ਕਰ ਦਿਆਂਗੇ।
ਬਾਕੀ ਵਜਨ ਵਾਲੀ ਝੋਟੀ ਹੈ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਜਿਹੜੀ ਗਾਂ ਬੱਚੇ ਵਾਲੀ ਆ।
ਇਹ ਯਾਰ ਭਾਈ ਦੂਜਾ ਸੂਆ ਸੂਈ ਜੋ ਵੈੜ, 12-13 ਦਿਨ ਹੋਏ ਸੂਈ ਨੂੰ, ਵੱਛਾ ਇਹਦੇ ਮਗਰ ਜੋ।
ਅੱਛਾ ਅੱਛਾ
10 ਕਿਲੋ ਭਾਈ ਦੁੱਧ ਤਿਆਰ ਹੋਏ ਥੱਲੇ।
ਅੱਛਾ, 10 ਕਿੱਲੋ ਹੈਗਾ ਦੁੱਧ।
ਹਾਂਜੀ।
12-15 ਦਿਨ ਜਿਹੜੇ ਕਹਿੰਦੇ ਵੀ ਸੂਈ ਨੂੰ ਹੋਏ ਆ। ਦੁੱਧ 10 ਕਿੱਲੋ ਕਹਿੰਦੇ ਮੌਕੇ ਤੇ।
ਸਹੀ ਹੈ, ਸਹੀ।
ਆ ਜਾਓ, ਲੈ ਆਓ ਜੀ। ਹੈਗੀ ਇਹ ਵੀ ਕ੍ਰੋਸ 'ਚ ਆ।
ਹੈਗੀ ਇਹ ਵੀ ਵਧੀਆ ਠੰਡੀ ਸੀ।
ਇਹ ਵੀ ਕਹਿੰਦੇ ਸੰਧੀ ਧੀਰੀ, ਇਹਦਾ ਵੀ ਕਹਿੰਦੇ ਕਿ ਚਵਾ ਦਿਖਾ ਦਿੰਦੇ ਆ। ਤੇ ਇਹਦਾ ਉਤਰਾ ਕਿੰਨਾ ਕੁ ਰੱਖਣਾ ਮੁੱਲ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਬਾਈ, ਕ੍ਰੋਸ ਬਰੀਡ ਵੈੜ ਆ, ਗਾਂ ਗਰਮੀ ਆਉਂਦੀ ਆ, ਗਰਮੀ ਦੀ ਕੋਈ ਪਰਵਾਹ ਨਹੀਂ ਜੋ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੁੱਲ ਕਰਾਉਣ ਨੂੰ ਭਾਜੀ ਇਹਦਾ ਮੈਂ 30 ਕਰਾ ਲਓ, ਜਿਹੜੀ ਵੈੜ ਦੇਣੀ 25,000 ਰੁਪਏ ਦਵਾਂਗੇ।
ਅੱਛਾ, 25,000 ਦੀ ਦੋਗੇ।
ਮੌਕੇ ਤੇ ਭਾਜੀ ਕੋਈ ਨਹੀਂ ਛੋਟ ਛੱਪਾ ਕਰ ਦਾਂਗੇ।
ਠੀਕ ਹੈ। ਤੇ ਦੁੱਧ 10 ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ, ਦੁੱਧ ਭਾਜੀ 10 ਕਿਲੋ ਤਿਆਰ ਹੋ ਗਿਆ ਥੱਲੇ,
ਇਹ ਆ ਵੀ ਤੁਹਾਡੇ ਘਰੋਂ ਕੋ ਵੇਖ ਚਾਖ ਕੇ ਲੈ ਜੇ, ਹਨਾ?
ਤਸੱਲੀ ਕਰਕੇ ਭਾਜੀ ਇੱਥੇ ਖੜੇ, ਬਾਕੀ ਇਹ ਵਾਜੂਗੀ ਵੈੜ।
ਠੀਕ ਹੈ।
ਐ ਵੀਰ ਜੀ ਮੋਟੀ ਧਾਰ, ਐ ਠੰਡੀ ਸੀ।
ਆਹ ਦੇਖ ਸਕਦੇ ਥਣ ਵੀ ਦੇ ਲਾਗੇ।
ਬਾਕੀ ਚੋਣ ਚਾਣ ਹੈ ਭਾਜੀ ਐ ਪੋਲੀ ਜੋ।
ਠੀਕ ਆ।
ਹਾਂਜੀ,
ਤੇ ਹੁਣ ਆ ਬੱਚੇ ਤੋਂ ਬਿਨਾਂ ਹੀ ਜੇ?
ਇਹ ਬੱਚੇ ਤੋਂ ਬਿਨਾਂ ਹਰ ਭਾਜੀ ਪੰਜਾਬ ਵਾਲੀ ਵੱਡੀ ਜਰਸੀ ਵੈੜ ਜੋ।
ਕੱਦ ਇਹਦਾ ਤੁਹਾਡੇ ਜਿੱਡਾ ਹੀ ਆ ਪੂਰਾ ਤੇ।
ਹਾਂਜੀ ਭਾਜੀ, ਪੂਰੀ ਵੱਡੀ ਵੱਛੀ ਆ ਤੇ ਪੰਜਾਬ ਵਾਲੀ ਜਰਸੀ ਜੋ।
ਪੰਜਾਬ ਵਾਲੀ ਜਰਸੀ ਆ ਤੇ ਪੂਰੇ HF ਗਾਵਾਂ ਤੋਂ ਵੀ ਵੱਡਾ ਕੱਦ ਇਹਦਾ।
ਹਾਂਜੀ, ਇਹਨੇ ਯਾਰ ਭਾਜੀ ਥੋੜਾ ਜਿਹਾ ਜੀ ਨਹੀਂ ਲਾਇਆ, ਦੁੱਧ ਹੈਗਾ ਸੀ ਥੱਲੇ 14 ਕਿਲੋ।
ਬੱਚਾ ਨਹੀਂ ਹੈਗਾ ਇਹਦਾ ਹੁਣ।
ਹਾਂਜੀ, ਹੁਣ 12 ਕਿਲੋ ਦੁੱਧ ਐ ਤਿਆਰ ਹੋਊਗਾ ਇਹ ਥੱਲੇ।
ਲੈ ਆਓ ਜੀ। ਬਾਕੀ ਇਹ ਆ ਵੀ ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭੀ ਨਹੀਂ ਆ ਕਿਸੇ ਨੇ।
ਬਾਕੀ ਇਹ ਵੀ ਯਾਰ ਭਾਈ ਠੰਡੀ ਸੀਲ ਜੋ ਵੈੜ। ਥਣ ਵਿਖਾ ਦਿਓ ਉਧਰਲੇ ਬੰਨੇ ਨੂੰ।
ਆ ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਥਣਾ ਦਾ ਸਾਈਜ਼ ਗੈਪ ਇਹਦਾ ਵੀ ਚੰਗਾ।
ਹਾਂਜੀ,
ਕਿੰਨਾ ਦੁੱਧ ਇਹਦੇ ਕੋਲ ਆਉਣਾ?
ਦੁੱਧ ਭਾਜੀ ਉਹ 14 ਕਿਲੋ ਚੋਕੇ ਲਿਆਂਦਾ ਸੀ ਆਪਾਂ, ਸਾਡੇ ਕੋਲ ਥੋੜਾ ਜੀ ਵੀ ਲਾਇਆ, ਹੁਣ 12 ਕਿਲੋ ਦੁੱਧ ਤਿਆਰ ਹੋਊਗਾ ਇਹ ਥੱਲੇ।
ਅੱਛਾ, ਤੇ ਇਹਦਾ ਮੁੱਲ?
ਹਾਂਜੀ, ਮੁੱਲ ਵੀਰ ਜੀ ਇਹਦਾ ਛੋਟਾ, ਜਿਹੜੀ ਵੈੜ ਦੇਣੀ 25,000 ਰੁਪਏ ਦੇ ਦਾਂਗੇ।
ਅੱਛਾ, ਇਹ ਵੀ 25,000 ਦੀ ਦੇ ਦੇਣ।
ਸੱਜਣ ਨੇ ਭਾਜੀ ਦੁੱਧ 24-25 ਕਿਲੋ ਚਵਾਇਆ ਜੋ ਇਹਨੇ।
ਠੀਕ ਹੈ ਜੀ।
ਗਾਂ ਵੀ ਯਾਰ ਭਾਜੀ 35-40 ਦਿਨ ਹੋ ਗਏ ਟੀਕਾ ਲੱਗੇ ਨੂੰ।
ਬਸ ਵਿਖਾ ਦਿਓ ਬਾਕੀ ਐ ਠੰਡੀ ਸੀ।
ਆਹ ਦੇਖ ਸਕਦੇ ਠੰਡੀ ਸੀਲ ਆ ਜਿਹੜੀ।
ਧਾਰਾਂ ਇਹਦੀਆਂ ਪੂਰੀਆਂ ਐਨ ਮੋਟੀਆਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਲੈ ਜੇ, ਹਨਾ?
ਤਸੱਲੀ ਕਰਕੇ ਭਾਜੀ ਇੱਥੇ ਖੜੇ, ਸੂਆ ਸੂਆ ਮਾਲ ਆ।
ਜਿਸ ਤਰ੍ਹਾਂ ਕਿ ਵੀਰ ਜੀ ਹੁਣਾਂ ਨੇ ਵੀ ਕਿਹਾ ਵਾ ਤਸੱਲੀ ਕਰਕੇ ਲੈ ਜਾਓ, ਤੇ ਅਸੀਂ ਵੀ ਕਹਿੰਦੇ ਤਸੱਲੀ ਕਰਕੇ ਲੈ ਜਾਓ। ਤੇ ਜਿਹੜੇ ਵੀਰਾਂ ਨੇ ਪਸ਼ੂ ਲੈਣਾ ਹੁੰਦਾ ਉਹਨਾਂ ਲਈ ਅਸੀਂ ਕਹੀਦਾ ਵਾ, ਆਪਣੇ ਲਈ ਨਹੀਂ ਕਹੀਦਾ, ਤਸੱਲੀ ਕਰਕੇ ਖੜਿਆ ਕਰੋ।